ਸ਼੍ਰੀ ਪਰਸ਼ੂਰਾਮ ਜਯੰਤੀ ਦੇ ਸ਼ੁਭ ਮੌਕੇ ਤੇ ਪਟਿਆਲਾ ਦੀ ਗੁਰਬਖਸ਼ ਕਲੋਨੀ ਦੇ ਗਲੀ ਨੰਬਰ 4 ਦੇ ਵਿੱਚ ਪ੍ਰਾਚੀਨ ਸ਼੍ਰੀ ਮਹਾਦੇਵ ਮੰਦਿਰ ਦੀ ਚੈਰੀਟੇਬਲ ਟਰਸਟ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਸ਼੍ਰੀ ਪ੍ਰਾਚੀਨ ਮਹਾਦੇਵ ਮੰਦਿਰ ਦੇ ਗੁੰਬਦ ਦੀ ਉਸਾਰੀ ਦੇ ਕੰਮ ਨੂੰ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਯਾਦਵਿੰਦਰ ਕੁਮਾਰ ਕਾਂਸਲ, ਬੀਜੇਪੀ ਤੋਂ ਗੁਰਵਿੰਦਰ ਕਾਂਸਲ ਅਤੇ ਸੰਜੀਵ ਸ਼ਰਮਾ ਕਾਲੂ ਮੌਜੂਦ ਰਹੇ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣੋ।
ਹਾਂਜੀ, ਅੱਜ ਦੇ ਪ੍ਰੋਗਰਾਮ
ਮੈਂ ਏਰੀਆ ਡਿਵੈਲਪਮੈਂਟ ਵੈਲਫੇਅਰ ਐਸੋਸੀਏਸ਼ਨ ਦੇ ਬਿਹਾਫ ਤੇ ਮੰਦਿਰ ਦੇ ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਦਿਵਸ ਦੇ ਸ਼ੁਭ ਕਾਮਨਾ ਦਿੰਦਾ ਹੈ ਔਰ ਇਹਨਾਂ ਦੀ ਸਥਾਪਨਾ ਦਿਵਸ ਤੇ ਇਹਨਾਂ ਸਾਰੇ ਪਰਿਵਾਰ ਨੂੰ, ਜਿਹੜੇ ਪਰਿਵਾਰ ਵਾਲਾ ਹੀ ਕੰਮ ਹੈ, ਕਿਉਂਕਿ ਸਾਰੇ ਮੰਦਿਰ ਦੇ ਜਿਹੜੇ ਮੈਂਬਰ ਸਾਹਿਬਾਨ ਹੈ, ਇਕਜੁੱਟ ਹੋ ਕੇ ਪਰਿਵਾਰ ਵਾਂਗ ਕੰਮ ਕਰ ਰਹੇ ਹੈ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਸਾਰੇ ਏਰੀਆ ਦੇ ਵੱਲੋਂ ਇਹਨਾਂ ਨੂੰ ਸ਼ੁਭ ਕਾਮਨਾ ਦਿੰਦਾ ਕਿ ਇਹ ਪਰਮਾਤਮਾ ਇਹਨਾਂ ਦਾ ਕੰਮ ਸਿਰੇ ਚੜ੍ਹਾਵੇ। ਜੈ ਸ਼੍ਰੀ ਰਾਮ, ਜੈ।
ਚਾਅ ਸੀ ਕਿ ਅਸੀਂ ਇਹ ਮੰਦਿਰ ਦਾ ਜਿਹੜਾ ਗੁੰਬਦ ਹੈ ਤੇ ਉਸਾਰੀ ਦਾ ਜਿਹੜਾ ਕੰਮ ਹੈ, ਉਹਨੂੰ ਸੰਪੂਰਨ ਕਰਨਾ ਹੈ। ਅਸੀਂ ਸਾਰਿਆਂ ਦਾ ਆਇਆਂ ਦਾ ਧੰਨਵਾਦ ਕਰਦੇ ਹਾਂ, ਸਮਿਤੀ ਦੇ ਬੱਚਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਚੈਰੀਟੇਬਲ ਟਰੱਸਟ ਦੇ ਜਿੰਨੇ ਵੀ ਮੈਂਬਰ ਹੈ, ਉਹ ਹੁੰਮ ਹੁਮਾ ਕੇ ਆਏ ਹੈ। ਅਸੀਂ ਉਹਨਾਂ ਦਾ ਦਿਲੋਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਸਾਰੇ ਜਿਹੜੇ ਉਰੇ ਬੰਦੇ ਆਏ ਹੈ, ਭੈਣਾਂ, ਭਰਾ, ਉਹ ਲੰਗਰ ਨੂੰ ਖਾ ਪੀ ਕੇ ਜਾਣ ਤੇ ਉਰੇ ਆਸ਼ੀਰਵਾਦ ਦੇਣ ਬੱਚਿਆਂ ਨੂੰ ਕਿ ਇਹ ਕੰਮ ਜਲਦੀ ਸੰਪੂਰਨ ਹੋਵੇ। 22 ਸਤੰਬਰ ਨੂੰ ਅਸੀਂ ਅਗਰਵਾਲ ਜਯੰਤੀ ਤੇ ਉਰੇ, ਮਤਲਬ ਕਿ ਅੱਖਾਂ ਅਗਰਸੈਨ ਜਯੰਤੀ ਦੇ ਉੱਪਰ ਉਹਨੂੰ ਮਨਾ ਰਹੇ ਹਾਂ। ਅੱਖਾਂ ਦਾ ਮੁਫਤ ਕੈਂਪ ਤੇ ਅੱਖਾਂ ਦੇ ਜਿਹਨਾਂ ਦਾ ਕੋਈ ਆਪਰੇਸ਼ਨ ਹੋਣ ਵਾਲਾ ਹੋਊਗਾ, ਉਹ ਵੀ ਅਸੀਂ ਡੈਡੀਕੇਟਡ ਬ੍ਰਦਰ ਗਰੁੱਪ ਦੇ ਨਾਲ ਰਲ ਕੇ ਸਹਿਯੋਗ ਨਾਲ ਉਹਨਾਂ ਦੇ ਅੱਖਾਂ ਦੇ ਆਪਰੇਸ਼ਨ ਪੂਰਾ ਕਰਾਂਗੇ। ਇਹ ਸਾਡਾ ਅੱਜ ਬਹੁਤ ਸੁਭਾਗਿਆ ਔਰ ਗਰਵ ਦਾ ਦਿਨ ਹੈ ਕਿ ਜਿਹੜਾ ਗੁੰਬਦ ਦਾ ਕੰਮ ਸ਼ੁਰੂ ਹੋਇਆ ਤੇ ਨਿਕਾਸੀ ਦਾ ਕੰਮ ਸ਼ੁਰੂ ਹੋਇਆ। ਇਹਦਾ ਮੈਂ ਦੁਬਾਰਾ ਫਿਰ ਇੱਕ ਵਾਰ ਤਹਿ ਦਿਲੋਂ ਸ਼੍ਰੀ ਮਹਾਦੇਵ ਚੈਰੀਟੇਬਲ ਟਰੱਸਟ ਦੇ ਮੈਂਬਰਾਂ ਦਾ ਤੇ ਸਾਡੇ ਬੱਚੇ ਸਮਿਤੀ ਦੇ ਜਿਨ੍ਹਾਂ ਨੇ ਇੰਨਾ ਉਤਸ਼ਾਹ ਦਿਖਾਇਆ ਹੈ, ਸਭ ਦਾ ਧੰਨਵਾਦ ਕਰਦਾ ਹਾਂ। ਹਰ ਹਰ ਮਹਾਦੇਵ, ਬੋਲ ਸ਼ੰਕਰ ਭੋਲੇਨਾਥ ਕੀ
ਮੈਂ ਸਾਰੇ ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਪਰਸ਼ੂਰਾਮ ਜੀ ਇੱਕ ਉਹ ਸ਼ਖਸੀਅਤ ਨੇ ਜਿਹੜੇ ਆਪਣੇ ਤ੍ਰੇਤਾ ਯੁੱਗ ਵਿੱਚ ਪੈਦਾ ਹੋਏ ਨੇ। ਆਪਾਂ ਤ੍ਰੇਤਾ ਯੁੱਗ ਨੂੰ ਰਮਾਇਣ ਦੇ ਕਾਲ ਦੇ ਨਾਮ ਨਾਲ ਵੀ ਜਾਣਦੇ ਹਾਂ। ਤੇ ਅੱਜ ਸ਼੍ਰੀ ਸ਼ਿਵ ਸ਼ੰਕਰ ਮੰਦਿਰ ਹੈ ਜਿਹੜਾ ਆਪਣਾ ਮਹਾਦੇਵ ਮੰਦਿਰ ਹੈ, ਉਹਦੀ ਗੁੰਬਦ ਦਾ ਬਹੁਤ ਟਾਈਮ ਤੋਂ ਜਿਹੜਾ ਕੰਮ ਪੈਂਡਿੰਗ ਸੀ ਤੇ ਮੰਦਿਰ ਦੀ ਨਿਕਾਸੀ ਦਾ ਕੰਮ ਜਿਹੜਾ ਪੈਂਡਿੰਗ ਸੀ ਬਹੁਤ ਲੰਬੇ ਸਮੇਂ ਤੋਂ, ਅੱਜ ਸ਼੍ਰੀ ਪਰਸ਼ੂਰਾਮ ਜਯੰਤੀ ਦੇ ਦਿਹਾੜੇ ਜਿਹੜੇ ਸ਼ਿਵ ਜੀ ਦੇ ਸਭ ਤੋਂ ਸੱਚੇ ਤੇ ਸਭ ਤੋਂ ਉੱਤਮ ਭਗਤ ਸੀਗੇ, ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਸ਼੍ਰੀ ਮਹਾਦੇਵ ਮੰਦਿਰ ਚੈਰੀਟੇਬਲ ਟਰੱਸਟ ਤੇ ਸਮਿਤੀ ਦੋਨਾਂ ਨੇ ਰਲ ਕੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਹੈ ਤੇ ਜਿਹੜਾ ਗੁੰਬਦ ਨੂੰ ਦੇ ਸ਼ੁਰੂ ਕਰਨ ਦਾ ਪ੍ਰੋਗਰਾਮ ਹੈ ਉਹ ਰੱਖਿਆ ਤੇ ਨਿਕਾਸੀ ਦਾ ਪ੍ਰੋਗਰਾਮ ਰੱਖਿਆ ਹੈ। ਤਾਂ ਮੈਂ ਸ਼ਿਵ ਸ਼ੰਕਰ ਅੱਗੇ ਆਸ ਕਰਦਾ ਤੇ ਪਰਸ਼ੂਰਾਮ ਜੀ ਅੱਗੇ ਆਸ ਕਰਦਾ ਕਿ ਸਾਰਿਆਂ ਦੇ ਉੱਪਰ ਆਪਣਾ ਆਸ਼ੀਰਵਾਦ ਬਣਾਉਣ ਤੇ ਜਿਨ੍ਹਾਂ ਨੇ ਅੱਜ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ, ਜਿਹੜਾ ਨਿਕਾਸੀ ਤੇ ਗੁੰਬਦ ਦਾ ਕੰਮ ਸ਼ੁਰੂ ਕੀਤਾ ਹੈ, ਤੇ ਉਹਨਾਂ ਉੱਪਰ ਆਪਣਾ ਆਸ਼ੀਰਵਾਦ ਰੱਖਣ ਕਿ ਇਹ ਕੰਮ ਉਹਨਾਂ ਦੇ ਆਸ਼ੀਰਵਾਦ ਨਾਲ ਸੰਪੂਰਨ ਹੋ ਸਕੇ। ਹਰ ਹਰ ਮਹਾਦੇਵ।
ਅਸੀਂ ਆਏ ਮੀਡੀਆ ਦਾ।